ਮੈਨੂੰ ਤਾਂ ਜੀ ਆਹੀ ਆਸ ਆ, ਮੈਂ ਸੁਣਿਆ ਮੰਡੀਰ ਚਿੱਟੇ ਤੇ ਲੱਗੀ ਜਾਂਦੀ ਆ, ਵੀ ਚੰਗੇ ਚੰਗੇ ਪੀਸ ਆਪਣੇ ਹੱਥ ਹੀ ਆਉਣੇ ਆ, ਤੇ ਬਸ ਆਪਦਾ ਨਸ਼ਾ ਨਾ ਕਰੋ।
ਜੇ ਕੋਈ ਮੁੰਡਾ ਨਸ਼ਾ ਨਹੀਂ ਕਰ ਰਿਹਾ, ਉਹਨੇ ਆਪਣੇ ਆਪ ਆਪਣਾ ਘਰ ਸਾਂਭ ਹੀ ਲੈਣਾ।
ਅੱਗੇ ਜੀ ਮੈਨੂੰ ਰਿਸ਼ਤਾ ਕਰਦੇ ਆ, ਪਹਿਲਾਂ ਜ਼ਮੀਨ ਦਿੰਦੇ ਆ ਵੀ ਜ਼ਮੀਨ ਕੀ ਆ ਹੁਣ। ਸਹੀ ਗੱਲ।
ਉਹਨੇ ਆਈ ਵੇਚ
ਹਾਂਜੀ, ਕਿੱਲੇ ਦਾ ਵੇਚ ਹੀ ਦੇਣੇ, ਸਹੀ ਗੱਲ।
ਕੀ ਕਰਨੇ ਜੋ ਸਾਲ ਚ ਬੰਦਾ ਹੀ ਟਪਕ ਗਿਆ।
ਤੁਸੀਂ ਠੀਕ ਹੋ?
ਇਹ ਤਾਂ ਠੀਕ ਹੀ ਹੈ ਜੀ।
ਇਹ ਮੈਂ ਤਾਂ ਠੀਕ ਆ।
ਇਹ ਬੰਦਾ ਉਹ ਰੱਖਿਆ ਵਾ, ਐਡਵਾਂਸ ਰੱਖਿਆ ਵਾ ਜੀ।
ਇਹ ਦਿਲ ਦਾ ਸਾਫ ਬੰਦਾ ਹੀ ਜਮਾ।
ਸਾਫ ਬੰਦਾ ਹੈ। ਕਿੰਨੇ ਕੁ ਸਾਫ? ਸਰਫ ਸੁਰਫ ਨਾਲ ਧੋਂਦੇ ਹੋ, ਕਾਹਦੇ ਨਾਲ ਧੋਂਦੇ ਹੋ?
ਉਹ ਆਈ detergent, Tide, Tide.
Tide, Tide.
Tide Surf ਨਾਲ ਧੋਂਦਾ।
ਤਾਂ ਹੀ ਟਾਈਟ ਹੋਏ ਪਏ ਹੋ ਨਾ ਤੁਸੀਂ ਬਾਹਲੇ।
ਕੋਈ ਨਾ ਜੀ, ਮੁੰਡੇ ਨੂੰ ਡਾਈਟ ਪਲਾਨ ਦੇ ਤੇ ਜੀ, ਹੁਣ ਫੁਲਾਵਾਂਗੇ ਇਹਨੂੰ, ਕੋਈ ਨਾ ਟੈਨਸ਼ਨ।
ਅੰਦਰੋਂ ਅੰਦਰ ਹੀ ਟਾਈਟ ਹੋ। ਮੁੰਡਾ ਟਾਈਟ, ਇਹਨੂੰ ਦਿਓ ਡਾਈਟ।
ਮਿਲਾਂਗੇ ਜੀ, ਇਹ ਮੁੰਡਾ ਤੁਹਾਨੂੰ ਪਛਾਣ ਚ ਨਹੀਂ ਆਉਣਾ ਵੀ
ਹਾਂ ਵੀ ਇਹ
ਫਿਟਨੈਸ ਤੇ ਜ਼ੋਰ ਦੇਣਾ।
ਡਾਈਟ ਚੱਲ ਰਹੀ ਹੈ ਮੇਰੀ।
ਹਾਂ।
ਤੇ ਡਾਈਟ ਫਿਰ ਜਦੋਂ ਫਿਰ ਖਾਣ ਪੀਣ ਵਾਲੀ ਚੀਜ਼ਾਂ, ਜਿਵੇਂ ਹੁਣ ਫਾਸਟ ਫੂਡ ਦੇਖ ਲਿਆ, ਕੁਲਚੇ ਕਲਚੇ ਦੇਖ ਲਏ, ਉਦੋਂ ਦੇਖ ਕੇ ਮਨ ਤਾਂ ਨਹੀਂ ਇੱਧਰ ਉੱਧਰ ਪੱਕਾ ਕਰਕੇ ਆਏ ਹੋ ਮਨ ਪੂਰਾ?
ਨਾ ਜੀ ਨਾ, ਸਾਡਾ ਨਹੀਂ ਹੁੰਦਾ। ਬਸ ਇਹਨੂੰ ਡਾਈਟ ਪਲਾਨ ਦੇਤਾ ਜੀ, ਸਾਰੇ A to Z ਲਿਖ ਤੇ, ਤੜਕੇ, ਆਥਣੇ, ਦੁਪਹਿਰੇ ਆਹ ਕੁਛ ਕਰਨਾ। ਉਦੋਂ ਬਾਅਦ ਬੱਚੇ ਦੇ 2 ਮਹੀਨਿਆਂ ਚ ਸਰੀਰ ਦੇਖ ਲਾਂਗੇ।
ਮੰਨ ਲਓ ਜਿਹੜਾ ਆਉਂਦਾ ਤੜਕੇ ਪਹਿਲਾਂ ਉਹ ਨਸ਼ਾ ਕਰਦਾ ਇੱਥੇ ਆ ਕੇ, ਇਹ ਗੱਲ ਆ ਗਈ। ਤੇ ਹੁਣ ਗੱਲ ਇਹ ਹੈ, ਸਰੀਰ ਮੰਨ ਲਓ ਆਪਦੀ ਸਿਹਤ ਆ, ਇੱਕ ਵਾਰੀ ਮਿਲਣੀ ਆ ਇਹ, ਕੋਈ ਆਪਦਾ ਨੁਕਸਾਨ ਨਾ ਕਰੋ।
ਬੇਕਾਰ ਗੱਲਾਂ।
ਉਹ ਦਵਾਈਆਂ ਦੀ, ਜੋ ਆਪਾਂ ਨਸ਼ਾ ਕਰਦੇ ਹਾਂ, ਕੋਈ ਦਵਾਈਆਂ ਹੀ ਲੱਗਣਗੀਆਂ। ਹੁਣ ਕੁਝ ਕਰਨਾ ਨਹੀਂ ਚਾਹੀਦਾ ਵੀ ਜਿਹੜੀ ਸਿਹਤ ਆ ਇੱਕ ਵਾਰ ਕੋਈ ਮਿਲਦੀ ਆ, ਉਹ ਸਹੀ ਰਹੋ।
ਜਦੋਂ ਆਪਾਂ ਕਹਿ ਦਿੰਨੇ ਆ ਵੀ ਕੁਛ ਨਹੀਂ ਹੁੰਦਾ, ਇਹ ਗੱਲਾਂ ਹੁਣ ਤਾਂ ਆਪਣੇ 'ਚ ਜਵਾਨੀ ਆ, ਜਾਨ ਰਹਿੰਦੀ ਆ, ਬੁਢਾਪੇ 'ਚ ਪਤਾ ਲੱਗਦਾ ਸਭ ਕੁਝ ਵੀ ਆਪਾਂ ਨਸ਼ਾ ਕਰ ਲੈਂਦੇ ਆ, ਕੋਈ ਹੋ ਜਾਂਦਾ ਹੈਗਾ, ਬਾਅਦ 'ਚ ਬਿਮਾਰੀਆਂ ਲੱਗਦੀਆਂ, ਬੰਦੇ ਤੋਂ ਉੱਠਿਆ ਨਹੀਂ ਜਾਂਦਾ, ਬਹੁਤ ਕੁਝ ਹੋ ਜਾਂਦਾ ਨਸ਼ਾ। ਮੇਰੀ ਗੱਲ ਤਾਂ ਐ ਆ ਵੀ ਆਪਾਂ ਤਾਂ ਨਸ਼ੇ ਵਾਲੇ ਬੰਦੇ ਨਾਲ ਰਹਿੰਦੇ ਵੀ ਨਹੀਂ, ਆਪਾਂ ਤਾਂ ਨਾ ਤਿੰਨ ਬੰਦੇ ਆਉਣੇ ਆ, ਚਾਰ ਇਕੱਠੇ ਆਉਣੇ ਆ, ਇਕੱਠੇ ਜਾਂਦੇ ਆ। ਜੇ ਕੋਈ ਨਸ਼ਾ ਵੀ ਕਰਦਾ ਕੋਈ, ਜਿਹਨੂੰ ਜਾਣ ਪਛਾਣ ਆ, ਆਪਾਂ ਪਰੇ ਹੋਏ ਖੜ ਜਾਂਦੇ ਆ ਵੀ ਆਪਾਂ ਕਿਸੇ ਤੋਂ ਕੀ ਲੈਣਾਗਾ। ਵੀ ਪਹਿਲੀ ਗੱਲ ਘਰ ਦੇ ਯਕੀਨ ਕਰਕੇ ਤੋਰਦੇ ਆ ਨਾ, ਜਿਵੇਂ ਵੀ ਆ, ਚੱਲ ਭਾਵੇਂ ਮਾੜਾ ਸੋਚਦੇ ਆ, ਪਰ ਉਹਨਾਂ ਨੂੰ ਇੰਨਾ ਘਰਦਿਆਂ ਨੂੰ ਵੀ ਮੇਰੇ ਨੂੰ ਯਕੀਨ ਆ ਵੀ ਇਹ ਇਹੋ ਜਿਹਾ ਹੈ ਨਹੀਂਗਾ ਜਵਾਕ।
ਬਹੁਤ ਵਧੀਆ ਗੱਲ ਹੈ। ਹੁਣ ਮਾਵਾਂ ਹੀ ਸੋਚਦੀਆਂ ਵੀ ਸਾਡੇ ਅੱਜ ਕੱਲ ਕੀ ਹੋਇਆ, ਕਹਿੰਦੇ ਕਿ ਮੁੰਡਾ ਕੰਮ ਵਾਲਾ, ਚਾਹੇ ਕੰਮ ਨਾ ਕਰਦਾ ਹੋਵੇ, ਪਰ ਨਸ਼ਾ ਨਾ ਕਰਦਾ ਹੋਵੇ, ਹਨਾ? ਜੇ ਕੋਈ ਮੁੰਡਾ ਨਸ਼ਾ ਨਹੀਂ ਕਰ ਰਿਹਾ, ਉਹਨੇ ਆਪਣੇ ਆਪ ਆਪਣਾ ਘਰ ਸਾਂਭ ਹੀ ਲੈਣਾ।
ਅੱਗੇ ਜੀ ਮੈਨੂੰ ਰਿਸ਼ਤਾ ਕਰਦੇ ਆ, ਪਹਿਲਾਂ ਜ਼ਮੀਨ ਦਿੰਦੇ ਆ ਵੀ ਜ਼ਮੀਨ ਕੀ ਆ। ਹੁਣ ਮੁੰਡਾ ਹੁਣ ਐਂ ਦਿੰਦੇ ਆ ਜੀ ਬਸ ਵੀ ਮੁੰਡਾ ਨਸ਼ਾ ਪੱਤਾ ਨਾ ਕਰਦਾ ਹੋਵੇ, ਸਹੀ ਗੱਲ।
ਉਹਨੇ ਆਈ ਵੇਚ
ਹਾਂਜੀ, ਕਿੱਲੇ ਦਾ ਵੇਚ ਹੀ ਦੇਣੇ, ਸਹੀ ਗੱਲ।
ਕਰਨੇ ਜੋ ਸਾਲ ਚ ਬੰਦਾ ਹੀ ਟਪਕ ਗਿਆ। ਇੱਕ ਗੱਲ ਐਂ ਵੀ ਆਈ, ਆਪਾਂ ਕਹਿ ਦਿੰਨੇ ਆ ਨਾ ਵੀ ਮੈਨੂੰ ਤਾਂ ਜੀ ਆਹੀ ਆਸ ਆ, ਮੈਂ ਸੁਣਿਆ ਮੰਡੀਰ ਚਿੱਟੇ ਤੇ ਲੱਗੀ ਜਾਂਦੀ ਆ, ਵੀ ਚੰਗੇ ਚੰਗੇ ਪੀਸ ਆਪਣੇ ਹੱਥ ਹੀ ਆਉਣੇ ਆ, ਤੇ ਬਸ ਆਪਦਾ ਨਸ਼ਾ ਨਾ ਕਰੋ, ਵੀ ਵਧੀਆ ਮਿਲ ਜੂ ਸਾਥ ਨਿਭਾਉਣ ਵਾਲੀ ਜੇ ਕੋਈ ਮਿਲਦੀ ਆ ਰੱਬ ਦੀ ਮਿਹਰ ਨਾਲ, ਆਪਾਂ ਤਾਂ ਅਰਦਾਸ ਕਰਦੇ ਆ। ਜਿਹੜੀ ਛੱਡ ਗਈ ਉਹਨੂੰ ਵੀ ਚੰਗਾ ਮਿਲੇ, ਮੈਂ ਤਾਂ ਐਂ ਕਹਿਣਾਗਾ ਵੀ ਅਗਲੀ ਨਾਲ ਨਾ ਹੋਵੇ।